ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਦਿਖਾਵਾਂਗੇ ਜੀ ਆਪਣੇ ਕੋਲ ਕਿਹੜੇ ਕਿਹੜੇ ਬੁੱਲਾਂ ਦੀਆਂ ਫੀਮੇਲ ਆਈਆਂ ਨੇ ਤੇ ਜਿਹੜੀਆਂ ਸੂਣੇ ਵਾਲੀਆਂ ਮੱਝਾਂ ਆਪਾਂ ਉਹਨਾਂ ਦੇ ਕਿਹੜਾ ਸੀਮਨ ਲੱਗਿਆ ਵਾ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਤੇ ਵਧੀਆ ਝੋਟੀਆਂ ਤਿਆਰ ਕਰਨ ਵਾਸਤੇ ਚੰਗਾ ਸੀਮਨ ਲਵਾਓ, 100-200 ਨੂੰ ਨਾ ਦੇਖਿਆ ਕਰੋ। ਵਧੀਆ ਸੀਮਨ ਲੱਗੂਗਾ ਤਾਂ ਹੀ ਵਧੀਆ ਝੋਟੀਆਂ ਤਿਆਰ ਹੋਣਗੀਆਂ ਜੀ। ਤੇ ਵਧੀਆ ਰਿਕਾਰਡ ਹੈ ਬੁੱਲਾਂ ਦਾ, ਸੀਮਨ ਲਵਾਇਆ ਕਰੋ। ਤੇ ਆਪਣੇ ਕੋਲ ਦੋ ਫੀਮੇਲ ਇਹ ਬੈਠੀਆਂ ਨੇ। ਇਹ HSB ਮੰਗਲ ਬੁੱਲ ਦੀ ਫੀਮੇਲ ਹੈ ਜੀ ਤੇ 4 ਕੁ ਮਹੀਨੇ ਦੀ ਹੋਈ ਹੈ ਜੀ ਇਹ। ਤੇ ਦੂਜੀ ਜਿਹੜੀ ਉਹ ਲਾਹੌਰੀ ਬੁੱਲ ਦੀ ਹੈ ਜੀ, ਹਿਸਾਰ ਬਵਾਨ ਦੇ ਲਾਹੌਰੀ ਬੁੱਲ ਦੀ, ਨੀਲੀ ਰਾਵੀ ਦੀ। ਇਹ 4.5 ਮਹੀਨੇ ਦੀ ਹੋ ਗਈ ਜੀ। ਤੇ ਕੱਦ ਕਾਠ HSB ਜਿਹੜੇ ਬੁੱਲ ਨੇ ਸਾਰਿਆਂ ਦੇ ਬੱਚੇ ਬਹੁਤ ਵਧੀਆ, ਕਾਫ ਬਹੁਤ ਵਧੀਆ ਆ ਰਹੇ, ਕੱਦ ਬਹੁਤ ਆ ਰਿਹਾ ਇਹਨਾਂ ਦਾ ਬੱਚਿਆਂ ਦਾ। HSB ਦੇ ਸਾਰੇ ਬੁੱਲ ਬਹੁਤ ਵਧੀਆ ਨੇ ਜੀ। ਤੇ ਹੋਰ ਵੀ ਵਧੀਆ ਤੋਂ ਵਧੀਆ ਆਪਣਾ ਸੀਮਨ ਲਵਾਓ ਜੇ ਚੰਗੀ ਝੋਟੀ ਤੇ ਤਿਆਰ ਮੱਝ ਵਧੀਆ ਤਿਆਰ ਕਰਨੀ ਆ, ਕਿਉਂ ਅੱਜ ਕੱਲ੍ਹ ਜੀ ਫੀਡ ਬਹੁਤ ਮਹਿੰਗੀ ਹੋ ਗਈ ਜੀ। ਜੇ ਉਹੀ ਜੀ ਵਧੀਆ ਪਸ਼ੂ ਨੂੰ ਆਪਾਂ ਖਿਲਾਈਏ ਤਾਂ ਉਹ ਆਪਣਾ ਮੁੱਲ ਮੋੜਦਾ। ਜੇ ਉਹੀ 5-7 ਕਿਲੋ ਵਾਲੀ ਨੂੰ ਖਰਚਾ ਉਨਾ ਹੀ ਆਉਣਾ ਤੇ ਫੀਡ ਵੀ ਵਧੀਆ ਉਨੀ ਓ ਪੈਣੀ ਆ, ਚਾਹੇ ਕਾਫ ਵਧੀਆ ਚਾਹੇ ਨਹੀਂ ਵਧੀਆ। ਜੇ ਵਧੀਆ ਤਾਂ ਵਧੀਆ ਪੈਸੇ ਵਟਾ ਦਿੰਦਾ ਜੀ। ਜੇ ਹੁਣ ਥੋੜ੍ਹੀ ਕੁਆਲਿਟੀ ਘੱਟ ਹੋ ਗਈ ਤਾਂ ਉਹਨੇ ਫਿਰ ਉਹਦੇ ਹਿਸਾਬ ਨਾਲ ਪੈਸੇ ਵਟਾਉਣੇ ਆ। ਤੇ ਇੱਕ ਆਪਣੇ ਕੋਲ ਬੀਰਾਵਲੀ ਦੇ ਭਾਰਤ ਬੁੱਲ ਦੀ ਫੀਮੇਲ ਆਈ ਆ ਜੀ, ਉਹ ਹੋ ਗਈ 12 ਕੁ ਮਹੀਨੇ ਦੀ ਤੇ ਉਹ ਆਪਾਂ ਦਿਖਾਉਂਦੇ ਤੁਹਾਨੂੰ। ਇੱਕ ਆਪਣੇ ਕੋਲ ਹੈਗੀ ਆ LDF ਦੇ ਅਮਰ ਬੁੱਲ ਦੀ ਫੀਮੇਲ ਆ। ਤੇ ਆਪਾਂ ਤੁਹਾਨੂੰ ਦੱਸ ਦਈਏ ਪਹਿਲਾਂ ਜਿਹੜੀ ਆਪਣੀਆਂ ਇਹ ਉਹ ਮੱਝ ਖੜ੍ਹੀ ਆ ਤੇ ਉਹ ਸੂਣੇ ਵਾਲੀ ਹੈ ਜੀ। ਹੁਣ ਮਤਲਬ ਉਹਦੇ ਤਕਰੀਬਨ 10 ਕੁ ਦਿਨ ਰਹਿੰਦੇ ਆ 10 ਮਹੀਨੇ ਪੂਰੇ ਹੋਣ ਚ। 10-12 ਤਰੀਕ ਨੂੰ ਜਿਹੜੀ ਇਹਦੇ 10 ਮਹੀਨੇ ਪੂਰੇ ਹੁੰਦੇ ਆ ਤੇ ਉੱਪਰ ਹੁਣ ਦੇਖੋ ਕਿੰਨੇ ਦਿਨ ਲੈਂਦੀ ਆ। ਤੇ ਉਹ ਸੈਕ ਦਾ ਸੀਮਨ ਲੱਗਿਆ ਵਾ ਜੀ, ਸੈਕ ਦਾ 40162। ਤੇ ਆਹ ਦੇਖੋ ਜੀ, ਹੁਣ ਕੱਟੀ ਇਹ ਖੜ੍ਹੀ ਹੋ ਗਈ ਆਪਣੀ। ਕੱਦ ਦੇਖੋ ਜੀ ਕੱਟੀ ਦਾ, ਕੱਦ ਬਹੁਤ ਵਧੀਆ ਕੱਦ ਆਉਂਦੇ ਜੀ। HSB ਬੁੱਲ ਨੇ ਜਿਹੜੇ, ਹਰੇਕ ਕਾਫ ਦਾ ਬਹੁਤ ਵਧੀਆ ਕੱਦ ਆਉਂਦਾ। ਤੇ ਗਾਹਾਂ ਨੂੰ ਵੀ ਆਪਾਂ ਜਿਹੜੇ ਸੀਮਨ ਲਵਾਏ ਆ ਜੀ ਮੱਝਾਂ ਦੇ, ਉਹ ਵੀ ਆਪਾਂ। ਤੇ ਇੱਕ ਆਪਣੇ ਕੋਲ ਮੰਗਲ ਬੁੱਲ ਦੀ ਜਿਹੜੀ ਫੀਮੇਲ ਆ, ਗੱਭਣ ਆ 5 ਮਹੀਨੇ ਦੀ, ਉਹ ਆਪਾਂ ਰਿਪੀਟ ਕਰਿਆ ਸੀਮਨ। ਆਹ ਇਹ ਮੰਗਲ ਬੁੱਲ ਦੀ ਫੀਮੇਲ ਆ ਜਿਹੜੀ ਕੱਟੀ ਇਹ, ਤੇ ਆਪਾਂ ਇਹਨੂੰ ਦੇਖ ਕੇ ਫੇਰ ਆਪਾਂ ਸੀਮਨ ਜਿਹੜਾ ਰਿਪੀਟ ਕਰਿਆ ਮੰਗਲ ਬੁੱਲ ਦਾ।
ਤੇ ਉਹ ਇੱਕ ਝੋਟੀ ਆਪਣੀ ਗੱਭਣ ਆ ਜੀ। ਤੇ ਗਾਹਾਂ ਨੂੰ ਜਿਹੜਾ ਸੀਮਨ ਲਵਾਇਆ ਜੀ ਆਪਾਂ, ਤਹਿਸੀਲਦਾਰ ਦਾ ਲਵਾਇਆ, ਤਹਿਸੀਲਦਾਰ ਬੁੱਲ ਆ ਜੀ ਇੱਕ HSB ਦਾ ਤੇ ਇੱਕ ਪ੍ਰਧਾਨ ਬੁੱਲ ਆ, ਉਹਦਾ ਆਪਾਂ ਸੀਮਨ ਲਵਾਇਆ। ਉਹ ਚੈੱਕ ਪਾਸ ਹਲੇ ਆਪਾਂ ਕਰਨੀਆਂ ਨੇ ਝੋਟੀਆਂ, ਡੇਢ ਡੇਢ ਕੁ ਮਹੀਨੇ ਦੀਆਂ ਹੋਈਆਂ ਨੇ। ਤੇ ਗਾਹਾਂ ਨੂੰ ਹੋਰ ਆਪਾਂ ਇੱਕ HLD ਦਾ ਵੀ ਲਵਾਇਆ ਜੀ ਸੀਮਨ ਇੱਕ ਝੋਟੀ ਦੇ, PC 574। ਮਤਲਬ ਲਹਿਦੇ ਲਹਿਦੇ ਆਪਾਂ ਸੀਮਨ ਬੈਂਕਾਂ ਦੇ ਲਵਾਉਂਦੇ ਆ ਜੀ। ਇੱਕ ਕਰਮਵੀਰ KFB ਦੇ ਨਾਂ ਤੇ ਆਉਂਦਾ, ਕਰਮਵੀਰ ਫਾਰਮ ਬਰੀਡਰ ਦੇ ਨਾਂ ਤੇ ਸੀਮਨ ਆਉਂਦਾ ਜੀ, ਜਿਹੜਾ ਕਰਮਵੀਰ ਆ ਹਰਿਆਣੇ ਵਾਲਾ, ਉਹਦਾ ਸੂਰਵੀਰ ਬੁੱਲ ਆ। ਤੇ ਇੱਕ ਮੱਝ ਦੇ ਉਹ ਲਵਾਇਆ ਆਪਾਂ ਸੀਮਨ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਕ ਭਾਰਤ ਬੁੱਲ ਦੀ ਜਿਹੜੀ ਫੀਮੇਲ ਆ, ਉਹ ਖੁੱਲ੍ਹੀ ਛੱਡੀਆਂ ਹੋਈਆਂ ਇੱਧਰ। ਤੇ ਵੀਰਾਵਲੀ ਦੀ ਜਿਹੜੀ ਭਾਰਤ ਬੁੱਲ ਦੀ ਫੀਮੇਲ ਆ, ਉਹ ਦਿਖਾਉਂਦੇ। ਤੇ ਇੱਕ LDF ਦੇ ਅਮਰ ਬੁੱਲ ਦੀ, ਇਹ ਆ ਬੈਠੀ ਜੀ ਕੱਟੀ, ਇਹ ਅਮਰ ਬੁੱਲ ਦੀ ਆ ਜੀ LDF ਦੇ। ਇਹ ਤਾਂ ਹੋ ਗਈ ਸਾਲ ਤੋਂ ਉੱਪਰ ਹੋ ਗਈ, ਇਹ 13 ਕੁ ਮਹੀਨਿਆਂ ਦੀ ਹੋ ਗਈ। ਜਿਹੜੀ ਆਹ ਕੱਟੀ ਬੈਠੀ ਹੈ, ਇਹ ਹੈਗੀ ਵੀਰਾਵਲੀ ਦੇ ਭਾਰਤ ਬੁੱਲ ਦੀ, ਇਹ ਹੋ ਗਈ 13 ਕੁ ਮਹੀਨਿਆਂ ਦੀ। ਕੱਟੀਆਂ ਬਹੁਤ ਵਧੀਆ ਸ਼ਾਨਦਾਰ ਨੇ ਜੀ, ਕੁਆਲਿਟੀ ਬਹੁਤ ਵਧੀਆ ਇਹਨਾਂ ਦੀ, ਸਿੰਗ ਛੋਟੇ ਨੇ। ਤੇ ਬੱਚੀਆਂ ਨੇ ਆਪਣੀ ਉਹ ਸੈਗ ਦੀ ਹੈਗੀ ਜੀ, ਉਹ ਡੈਨਮਾਰਕ ਦੀ ਆ। ਤੇ ਕਹਿਣ ਦਾ ਭਾਵ ਇਹ ਹੈ ਜੀ, ਵਧੀਆ ਸੀਮਨ ਲਵਾਓ ਜੇ ਕੱਟੀਆਂ ਤੁਸੀਂ ਵਧੀਆ ਝੋਟੀਆਂ ਤਿਆਰ ਕਰਨੀਆਂ, ਤੇ ਵਧੀਆ ਸੀਮਨ ਲਵਾ ਕੇ ਹੀ ਫਾਇਦਾ ਜੀ। ਤੇ ਗਾਹਾਂ ਹੁਣ ਆਪਾਂ ਡਿਟੇਲ ਦਵਾਂਗੇ ਜਿਹੜੀ ਆਪਣੀ ਝੋਟੀ ਸੂਗੀ ਸੈਗ ਦੇ, ਜਿਹੜਾ 40 162 ਦਾ ਸੀਮਨ ਲਵਾਈ ਆਪਾਂ, ਉਹਦਾ ਕਿਵੇਂ ਦੇ ਬੱਚੇ ਆਉਣੇ, ਕੱਦ ਉਹਦੇ ਵਧੀਆ ਆਉਣੇ। ਆਪਾਂ ਵੀਡੀਓ ਦੇਖੀ YouTube ਤੇ, ਸੈਗ ਦਾ ਜਿਹੜਾ 40 162 ਬੁੱਲ ਆ, ਉਹਦਾ ਬਹੁਤ ਵਧੀਆ ਬੱਚੇ ਆਉਣੇ ਆ, ਕੱਦ ਕੁੱਦ ਵਧੀਆ ਆਉਂਦਾ ਐਨ। ਤੇ ਵਧੀਆ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਤੇ ਹੋਰ ਜਾਣਕਾਰੀ ਲਈ ਆਪਾਂ ਹੋਰ ਵਧੀਆ ਵੀਡੀਓ ਆਪਣਾ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਕਿਹੜਾ ਕਿਹੜਾ ਸੀਮਨ ਆਪਾਂ ਲਵਾ ਰਹੇ ਹਾਂ, ਕਿਵੇਂ ਦੇ ਬੱਚੇ ਆ ਰਹੇ ਆ, ਸਾਰੀ ਆਪਾਂ ਡਿਟੇਲ ਤੁਹਾਨੂੰ ਦਵਾਂਗੇ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਦੀ ਜੀ। ਮਿਲਦੇ ਆ ਨਵੀਂ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।